ਇੱਕ ਦੁਨੀਆ ਦੇ ਉੱਤੇ ਵਿਲੱਖਣ ਤਰ੍ਹਾਂ ਦੀ ਸ਼ਹਾਦਤ ਹੈ। ਪਹਿਲੀ ਵਾਰੀ ਹੋਇਆ ਹੋਊਗਾ ਕਿ ਸਰਕਾਰ ਤੁਹਾਡਾ ਦਬਾਅ ਮੰਨ ਕੇ ਇਹ ਕਹੇਗੀ ਹੋਵੇ ਕਿ ਇਹ ਸਾਡਾ ਕਿਸਾਨ ਅੰਦੋਲਨ ਦਾ ਸ਼ਹੀਦ ਹੈ, ਸਰਕਾਰ ਦੇ ਮੂੰਹੋਂ ਨਿਕਲ ਗਈ ਹੋਵੇ ਗੱਲ, ਔਰ ਸ਼ਹੀਦ ਦਾ ਰੁਤਬਾ ਮਿਲ ਜਾਣਾ ਬਹੁਤ ਵੱਡੀ ਗੱਲ ਹੈ। ਪੂਰੇ ਦੇਸ਼ ਦੀ ਕਿਸਾਨੀ ਲਈ ਕਰ ਗਿਆ, ਇਹ ਮੇਰਾ ਖਿਆਲ ਹੈ ਵੱਡੇ ਵੱਡੇ ਸਾਡੇ ਵਰਗੇ ਲੀਡਰਾਂ ਦੇ ਹਿੱਸੇ ਵੀ ਨਹੀਂ ਆਉਂਦਾ। ਪਰਿਵਾਰ ਦੇ ਨਾਲ ਆਪਾਂ ਸਾਰਿਆਂ ਨੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਮੇਰਾ ਖਿਆਲ ਹੈ ਕਿਸਾਨੀ ਦੀ ਦੁਨੀਆ ਦੇ ਵਿੱਚ ਹਮੇਸ਼ਾ ਧਰੁਵ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ Shubhkaran ਦਾ ਨਾਮ।
ਕਿਸਾਨੀ ਪ੍ਰਦਰਸ਼ਨ ਦਾ ਹਿੱਸਾ ਬਣਨ ਗਏ Shubhkaran ਦੀ ਮੌਤ ਨੇ ਸਾਰਿਆਂ ਨੂੰ ਅੰਦਰੋਂ ਇੱਕ ਵਾਰ ਤੋੜ ਕੇ ਰੱਖ ਦਿੱਤਾ ਹੈ। 8 ਦਿਨ ਮੋਰਚਰੀ ਦੇ ਵਿੱਚ ਲਾਸ਼ ਰਹਿਣ ਤੋਂ ਬਾਅਦ ਅੱਜ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਸੀ ਤੇ ਮ੍ਰਿਤਕ ਦੇਹ ਜਿਵੇਂ ਹੀ ਉਹਨਾਂ ਦੀ ਜੱਦੀ ਪਿੰਡ ਵਿਖੇ ਪਹੁੰਚਦੀ ਹੈ ਤਾਂ ਪਰਿਵਾਰ ਵਾਲਿਆਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ, ਉਹਨਾਂ ਦਾ ਜਿਹੜਾ ਰੋਣਾ ਕੁਰਲਾਉਣਾ ਹੈ ਉਹ ਕਿਸੇ ਨੂੰ ਵੀ ਭਾਵੁਕ ਕਰ ਦੇਵੇਗਾ, ਕਿਉਂਕਿ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਭੈਣਾਂ ਨੇ, ਭੈਣਾਂ ਆਪਣੇ ਭਰਾ ਦੇ ਸਿਰ ਤੇ ਸਿਹਰਾ ਬੰਨ੍ਹ ਰਹੀਆਂ ਨੇ। ਦੋ ਭੈਣਾਂ ਦਾ ਇਕਲੌਤਾ ਭਰਾ ਸੀ ਸ਼ੁਭ। ਘੋੜੀ ਚੜ੍ਹਨ ਦੀ ਉਮਰ ਦੇ ਵਿੱਚ ਜਿਹੜਾ ਇਹ ਨੌਜਵਾਨ ਹੈ ਉਸਨੇ ਸ਼ਹੀਦੀ ਦਾ ਜਾਮ ਪੀ ਲਿਆ, ਤਾਂ ਭੈਣਾਂ ਦੇ ਜਿਹੜੇ ਚਾਅ ਨੇ ਉਹ ਵਿੱਚ ਹੀ ਅਧੂਰੇ ਰਹਿ ਚੁੱਕੇ ਨੇ। ਸਿਹਰਾ ਬੰਨ੍ਹ ਕੇ ਆਪਣੇ ਭਰਾ ਨੂੰ ਤੇ ਪਰਿਵਾਰ ਵਾਲਿਆਂ ਨੇ ਆਪਣੇ ਪੁੱਤਰ ਨੂੰ, ਇਸ ਨੌਜਵਾਨ ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਠਾਠਾਂ ਮਾਰਦੇ ਹੋਏ ਇਕੱਠ ਨੇ ਸ਼ੁਭ ਅਮਰ ਰਹੇ ਦੇ ਨਾਅਰੇ ਲਾਉਂਦੇ ਹੋਏ ਇਸ ਨੌਜਵਾਨ ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ ਹੈ, ਜੋ ਕਿ ਕਿਸਾਨੀ ਪ੍ਰਦਰਸ਼ਨ ਦਾ ਹਿੱਸਾ ਬਣਨ ਦੇ ਲਈ ਗਿਆ ਸੀ, ਪਰ ਪਰਿਵਾਰ ਵਾਲਿਆਂ ਨੂੰ ਕੀ ਅੰਦਾਜ਼ਾ ਸੀ ਕਿ ਉਹ ਮੁੜ ਕੇ ਇਸ ਤਰੀਕੇ ਨਾਲ ਤਿਰੰਗੇ ਦੇ ਵਿੱਚ ਲਿਪਟ ਕੇ ਆਵੇਗਾ ਤੇ ਉਸ ਦੁਨੀਆ ਦੇ ਵਿੱਚ ਚਲਾ ਜਾਵੇਗਾ ਜਿੱਥੋਂ ਮੁੜ ਕੇ ਕਦੇ ਕੋਈ ਵੀ ਨਹੀਂ ਆਉਂਦਾ।
ਲੇਕਿਨ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਇਹ ਸਾਡੇ Shubhkaran ਸਿੰਘ ਦੀ ਸ਼ਹਾਦਤ ਹੋਈ ਹੈ, ਮੈਂ ਕਹੂੰਗਾ ਕਿ ਇੱਕ ਦੁਨੀਆ ਦੇ ਉੱਤੇ ਵਿਲੱਖਣ ਤਰ੍ਹਾਂ ਦੀ ਸ਼ਹਾਦਤ ਹੈ। ਮੇਰਾ ਖਿਆਲ ਹੈ ਪਹਿਲੀ ਵਾਰੀ ਹੋਇਆ ਹੋਊਗਾ ਕਿ ਸਰਕਾਰ ਤੁਹਾਡਾ ਦਬਾਅ ਮੰਨ ਕੇ ਇਹ ਕਹੇਗੀ ਹੋਵੇ ਕਿ ਇਹ ਸਾਡਾ ਕਿਸਾਨ ਅੰਦੋਲਨ ਦਾ ਸ਼ਹੀਦ ਹੈ, ਸਰਕਾਰ ਦੇ ਮੂੰਹੋਂ ਨਿਕਲ ਗਈ ਹੋਵੇ ਗੱਲ, ਔਰ ਸ਼ਹੀਦ ਦਾ ਰੁਤਬਾ ਮਿਲ ਜਾਣਾ ਬਹੁਤ ਵੱਡੀ ਗੱਲ ਹੈ। ਜੋ Shubhkaran ਕਰ ਗਿਆ ਸਾਡੇ ਲਈ ਠੀਕ ਆ, ਵੇਖਣ ਨੂੰ ਇਹ ਲੱਗਦਾ ਕਿ ਗੱਲ ਛੋਟੀ ਹੋਵੇ ਭਾਵੇਂ, ਪਰ ਜੋ ਕੋਈ Shubhkaran ਪੂਰੇ ਦੇਸ਼ ਦੀ ਕਿਸਾਨੀ ਲਈ ਕਰ ਗਿਆ, ਇਹ ਮੇਰਾ ਖਿਆਲ ਆ ਵੱਡੇ ਵੱਡੇ ਸਾਡੇ ਵਰਗੇ ਲੀਡਰਾਂ ਦੇ ਹਿੱਸੇ ਵੀ ਨਹੀਂ ਆਉਂਦਾ। ਜਿੱਡੀ ਵੱਡੀ ਕੌਮ ਨੂੰ ਕਿਸਾਨੀ ਨੂੰ ਦੇਣ ਉਹ ਦੇ ਕੇ ਗਿਆ ਹੈ। ਸੋ ਆਪਾਂ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਸਾਰਿਆਂ ਨੇ ਬੜੇ ਦੁਖਦਾਈ ਮਾਹੌਲ ਦੇ ਵਿੱਚ ਇਸ ਔਖੇ ਸਮੇਂ ਦੇ ਉੱਤੇ ਪਰਿਵਾਰ ਦੇ ਨਾਲ ਆਪਾਂ ਸਾਰਿਆਂ ਨੇ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਮੈਂ ਇਹ ਉਮੀਦ ਕਰਦਾ ਕਿ Shubhkaran ਦੀ ਜਿਹੜੀ ਸੋਚ ਨੂੰ ਲੈ ਕੇ Shubhkaran ਨੇ ਸ਼ਹਾਦਤ ਦਿੱਤੀ ਹੈ, ਜਿਹੜੀ ਲੜਾਈ ਨੂੰ ਲੈ ਕੇ Shubhkaran ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ, ਇਸ ਲੜਾਈ ਨੂੰ ਅੱਗੇ ਤੋਰਨਾ ਆਪਣੇ ਲੋਕਾਂ ਦੇ ਹਿੱਸੇ ਆਉਂਦਾ ਹੈ। ਜੋ ਸਾਡੇ ਨੌਜਵਾਨ ਨੇ ਪ੍ਰਾਣਾਂ ਦੀ ਆਹੂਤੀ ਦੇ ਕੇ ਕਿਸਾਨੀ ਦੇ ਲਈ ਇੱਕ ਵਿਲੱਖਣ ਸ਼ਹਾਦਤ ਦਾ ਮਿਸਾਲ ਕਾਇਮ ਕੀਤੀ ਹੈ, ਮੇਰਾ ਖਿਆਲ ਹੈ ਕਿਸਾਨੀ ਦੀ ਦੁਨੀਆ ਦੇ ਵਿੱਚ ਹਮੇਸ਼ਾ ਧਰੂ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ Shubhkaran ਦਾ ਨਾਮ। ਸੋ ਮੈਂ ਜ਼ਿਆਦਾ ਬੋਲਣ ਵਾਸਤੇ ਕੁਝ ਅੱਜ ਵਕਤ ਨਹੀਂ ਹੈ ਜਿੱਥੇ ਬਹੁਤ ਸਾਰੀਆਂ ਗੱਲਾਂ ਆਪਾਂ ਕਰੀਏ, ਲੇਕਿਨ ਇੰਨੀ ਕੁ ਹੈ ਕਿ ਮੈਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭੋਗ ਦਾ ਜਿਹੜਾ ਦਿਨ ਤੈਅ ਕਰਾਂਗੇ ਉਸ ਟਾਈਮ ਦੇ ਉੱਤੇ, ਹਾਂ ਹੋ ਗਿਆ, ਹਾਂ ਫੈਸਲਾ ਹੋਇਆ, ਦੱਸਿਆ ਪ੍ਰਬੰਧਕਾਂ ਨੇ ਕਿ ਕੱਲ ਨੂੰ ਫੁੱਲ ਚੁਗਣ ਦੀ ਰਸਮ ਕਰਨ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਵਾ ਕੇ ਤੇ 3 ਤਰੀਕ ਨੂੰ ਉਹਨਾਂ ਦੇ ਭੋਗ ਪਾਏ ਜਾਣੇ ਆ ਔਰ ਜਗ੍ਹਾ ਵੀ ਜਿਹੜੀ ਹੈ ਤੈਅ ਕਰਕੇ ਤੁਹਾਡੇ ਸਾਰਿਆਂ ਤੱਕ ਪਹੁੰਚਦੀ ਕਰ ਦਿਆਂਗੇ। ਲੇਕਿਨ ਆਪਣਾ ਸਮੁੱਚੀ ਕਿਸਾਨ ਜਮਾਤ ਦਾ, ਮਜ਼ਦੂਰ ਜਮਾਤ ਦਾ, ਕਿਰਤੀ ਲੋਕਾਂ ਦਾ ਦੇਖਿਆ ਜਗ੍ਹਾ ਦਾ ਵੀ ਪਾਸ ਹੋ ਗਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਕੋਲ ਜੋ ਦਾਣਾ ਮੰਡੀ ਹੈ ਉੱਥੇ ਹੀ ਭੋਗ ਦੀ ਰਸਮ ਹੋਣੀ ਹੈ। ਸਾਰਿਆਂ ਨੇ 3 ਤਰੀਕ ਨੂੰ ਸਮੇਂ ਸਿਰ ਹਾਜ਼ਰੀ ਜ਼ਰੂਰ ਭਰਨੀ ਹੈ ਜੀ, ਤਾਂ ਕਿ ਸਾਡੇ ਉਸ ਮਹਾਨ ਯੋਧੇ, ਮਹਾਨ ਸ਼ਹੀਦ ਨੂੰ ਆਪਾਂ ਉਸ ਦਿਨ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਔਰ ਸੱਚੇ ਪਾਤਸ਼ਾਹ ਦੇ ਕੋਲੋਂ ਅਰਜ਼ ਕਰੀਏ ਕਿ ਉਹਨਾਂ ਨੂੰ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦੀ ਉਹ ਕੁਰਬਾਨੀ ਦੇ ਕੇ ਗਏ ਨੇ, ਉਹਦੇ ਯੋਗ ਅਸਥਾਨ ਬਖਸ਼ਣ ਮੇਰੇ ਪਾਤਸ਼ਾਹ। ਸੋ ਇਹ ਆਪਣੀ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਔਰ ਅੱਗੇ ਦੁਬਾਰਾ ਅੰਦੋਲਨ ਨੂੰ ਅੱਗੇ ਤੋਰਨ ਦੀ ਵੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਗੇ ਬੇਨਤੀ ਕਰਾਂਗਾ ਕਿ ਸਾਡੇ ਇਸ ਅੰਦੋਲਨ ਦੇ ਨਾਲ ਸਾਥੀ
ਸੋ ਬੇਨਤੀ ਹੈ ਕਿ ਭਾਈ ਇਸ ਟਾਈਮ ਸੋਹਿਲਾ ਸਾਹਿਬ ਦੀ ਬਾਣੀ ਦੇ ਜਾਪ ਹੋਣਗੇ, ਸਾਰੀਆਂ ਸੰਗਤਾਂ ਨੇ ਬੈਠਣ ਦੀ ਕਿਰਪਾਲਤਾ ਕਰਨੀ ਆ।
ਸਰਵਣ ਪੰਧੇਰ ਜੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਔਰ ਇੱਧਰ।
ਸੋ ਕਿਰਪਾ ਕਰਕੇ।